ਦੋਸਤੋ, ਤੋਂ ਕਿਵੇਂ ਹੋ? ਗਿੱਲ ਨਗਰ ਕਿੰਨੂ ਵਾਲਾ ਬਾਗ ਤੁਸੀਂ ਸੁਣੀ ਹੋਣਾ ਬਰਨਾਲਾ ਏਰੀਆ ਦੇ ਵਿੱਚ, ਤੇ ਅੱਜ ਮੈਂ ਖੜਿਆ ਬਰਨਾਲਾ ਏਰੀਆ ਦੇ ਵਿੱਚ। ਬਰਨਾਲਾ ਤੁਹਾਨੂੰ ਬਹੁਤ ਹੀ ਸਸਤਾ ਰੇਟ ਦੇ ਰਿਹਾ, ਮਕਾਨ ਤੁਸੀਂ ਖਰੀਦ ਸਕਦੇ ਹੋ। ਸਸਤਾ ਰੇਟ ਹੈ, ਬਿਸਵੇ ਦਾ ਰੇਟ ਬਹੁਤ ਜ਼ਿਆਦਾ ਸਸਤਾ ਹੈ। ਗਜ ਤੁਸੀਂ ਲੈਣਾ ਤਾਂ ਤੁਹਾਨੂੰ ਘੱਟ ਤੋਂ ਘੱਟ 10,000, 9000, 7000, 5000 ਇਸ ਦੇ ਹਿਸਾਬ ਦੇ ਨਾਲ ਤੁਹਾਨੂੰ ਗਜ ਮਿਲ ਰਹੀ ਹੈ ਜਗ੍ਹਾ। ਤੇ ਗਿੱਲ ਨਗਰ ਦੇ ਵਿੱਚ ਆ ਜੀ, ਕਿੰਨੂ ਵਾਲਾ ਬਾਗ ਰੋਡ ਵੱਜਦਾ ਇਹ, ਕਿੰਨੂ ਵਾਲਾ ਬਾਗ ਏਰੀਆ ਵੱਜਦਾ, ਕਲੋਨੀ ਹੈ, ਗਿੱਲ ਨਗਰ ਕਲੋਨੀ ਹੈ। ਤੁਸੀਂ ਦੇਖ ਸਕਦੇ ਹੋ ਮਕਾਨ ਰੈਡੀ ਹੋ ਚੁੱਕਿਆ, ਠੀਕ ਹੈ ਜੀ, ਤੇ ਬਹੁਤ ਹੀ ਸਸਤਾ ਮਕਾਨ ਹੈ। ਜਿੰਨੇ ਵੀ ਤੁਸੀਂ ਮਕਾਨ ਦੇਖ ਰਹੇ ਹੋ ਪਏ ਹੋਏ ਨੇ, ਤੇ ਬਾਕੀ ਜਗ੍ਹਾ ਬਹੁਤ ਸਾਰੀ ਪਈ ਹੋਈ ਆ। ਤੁਹਾਨੂੰ ਕਿਸੇ ਨੂੰ ਵੀ ਜਗ੍ਹਾ ਚਾਹੀਦੀ ਹੈ ਤਾਂ ਤੁਸੀਂ ਸਾਡੇ ਨਾਲ ਕਨੈਕਟ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਮੇਰਾ YouTube channel ਤੁਸੀਂ ਦੇਖ ਹੀ ਰਹੇ ਹੋ, ਮੇਰੀ ਵੀਡੀਓ ਤੇ WhatsApp ਤੁਹਾਨੂੰ ਨੰਬਰ ਸੈਂਡ ਕਰ ਦੂੰਗਾ ਮੈਂ, ਔਰ ਮੈਨੂੰ ਤੁਸੀਂ ਕਮੈਂਟ ਦੇ ਵਿੱਚ ਵੀ ਸੈਂਡ ਕਰ ਸਕਦੇ ਹੋ ਆਪਣੀ ਜੋ ਵੀ ਤੁਹਾਡੀ ਰਾਏ ਹੈ, ਠੀਕ ਹੈ ਜੀ। ਤੇ ਤੁਹਾਡੇ ਵਾਸਤੇ ਮੈਂ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸਸਤਾ ਰੇਟ ਹੈ। ਇਹ ਗਿੱਲ ਨਗਰ ਹੈ ਬਰਨਾਲਾ, ਆਪਣਾ ਬਰਨਾਲਾ ਸਿਟੀ ਦੇ ਵਿੱਚ। ਤੇ ਇੱਕ ਮੈਂ ਗ੍ਰੀਨ ਸਿਟੀ ਵਾਲਾ ਵੀ ਤੁਹਾਨੂੰ ਸੈਂਡ ਕੀਤਾ ਸੀਗਾ, ਗ੍ਰੀਨ ਸਿਟੀ, ਤੇ ਉਹ ਵੀਡੀਓ ਨੂੰ ਬਹੁਤ ਸਾਰਾ ਤੁਸੀਂ ਰਿਸਪੌਂਸ ਵੀ ਦਿੱਤਾ ਹੈਗਾ, ਤੇ ਬਹੁਤ ਸਾਰੇ ਮੇਰੇ ਭਰਾਵਾਂ ਨੇ ਕਮੈਂਟ ਵੀ ਕਰੇ ਸੀ, ਠੀਕ ਹੈ ਜੀ। ਤੇ ਹੁਣ ਤੁਹਾਡੇ ਵਾਸਤੇ ਮੈਂ ਲੈ ਕੇ ਆਇਆਗਾ ਸਪੈਸ਼ਲ ਵੀਡੀਓ ਗਿੱਲ ਨਗਰ ਦੀ। ਗਿੱਲ ਨਗਰ ਹੈ ਬਰਨਾਲਾ ਸਿਟੀ ਦੇ ਵਿੱਚ, ਠੀਕ ਹੈ ਜੀ। ਬਹੁਤ ਸਸਤਾ ਮਕਾਨ ਰੈਡੀ ਹੋ ਰਿਹਾ, ਦੇਖ ਸਕਦੇ ਹੋ ਤੁਸੀਂ। ਤੇ ਤੁਸੀਂ ਵੀ ਖੁਦ ਖਰੀਦਣਾ ਚਾਹੁੰਦੇ ਹੋ, ਮੈਸੇਜ ਕਰੋ, ਕਾਲ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੁਹਾਡੇ ਵਾਸਤੇ ਮੈਂ ਬਹੁਤ ਹੀ ਸਸਤੇ ਮਕਾਨ, ਬਹੁਤ ਹੀ ਸਸਤੀ ਜਗ੍ਹਾ, ਬਹੁਤ ਸਾਰਾ ਤੁਹਾਡੇ ਵਾਸਤੇ ਵੀਡੀਓ, ਅਮੇਜ਼ਿੰਗ ਵੀਡੀਓ ਲੈ ਕੇ ਆਉਂਗਾ ਜੋ ਤੁਹਾਨੂੰ ਪੂਰੀ ਪਸੰਦ ਆਏਗੀ। ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਕੇ ਆਣਾ ਮੇਰੇ ਚੈਨਲ ਨੂੰ। ਤੁਹਾਨੂੰ ਪਤਾ ਤੁਹਾਡਾ ਭਰਾ ਕਿੰਨੀ ਮਿਹਨਤ ਕਰਦਾ ਹੈ, ਹੈ ਨਾ ਜੀ। ਤੇ ਸਾਥ ਦਿੰਦੇ ਰਹੋ। ਤੁਸੀਂ ਦੇਖ ਸਕਦੇ ਹੋ ਮਕਾਨ ਕਿੰਨਾ ਸੋਹਣਾ ਰੈਡੀ ਹੋਇਆ ਤੇ ਬਹੁਤ ਹੀ ਸਸਤੇ ਰੇਟ ਦੇ ਵਿੱਚ। ਤੁਹਾਨੂੰ ਮਿਸਤਰੀ ਵੀ ਮਿਲ ਜਾਣਗੇ, ਤੁਹਾਨੂੰ ਲੇਬਰ ਵੀ ਮਿਲੇਗੀ, A to Z ਤੁਹਾਡੇ ਵਾਸਤੇ ਮੈਂ ਸਪੈਸ਼ਲੀ ਚੀਜ਼ ਲੈ ਕੇ ਆਵਾਂਗਾ। ਤੁਸੀਂ ਬਸ ਇੱਕ ਵਾਰ ਚੈੱਕ ਕਰਦੇ ਰਹੋ ਤੇ ਵੀਡੀਓ ਦੇਖੋ। ਤੁਹਾਡੇ ਵਾਸਤੇ ਮੈਂ ਲੈ ਕੇ ਆਇਆ ਜੀ, ਘਰ ਰੈਡੀ ਹੋ ਚੁੱਕਿਆ ਹੈ। ਲੈਂਟਰ 4 ਦਿਨਾਂ ਤੋਂ ਬਾਅਦ ਅਸੀਂ ਲੈਂਟਰ ਪਾ ਰਹੇ ਹਾਂ, ਉਸ ਤੋਂ ਬਾਅਦ ਤੁਹਾਨੂੰ ਸੈਂਡ ਕਰੂੰਗਾ। ਦੇਖੋ ਵੀ ਘਰ ਕਿੰਨਾ ਰੈਡੀ ਹੋਇਆ ਤੇ ਮਿਸਤਰੀ ਤੁਹਾਨੂੰ ਚਾਹੀਦਾ ਉਹ ਵੀ ਤੁਹਾਨੂੰ ਮਿਲੇਗਾ। ਸਸਤੀ ਦੇਖੋ ਨਾਲ ਵੀ ਵਿਕਾਊ ਹੈ ਜਗ੍ਹਾ, ਠੀਕ ਹੈ ਜੀ। ਤੁਸੀਂ ਇੱਧਰ ਦੇਖ ਸਕਦੇ ਹੋ ਜਗ੍ਹਾ ਵਿਕਾਊ ਹੈ, ਫਲੈਟ ਹੈ, ਬਹੁਤ ਅੱਛਾ। ਤੁਸੀਂ ਫਲੈਟ ਬਣਾ ਸਕਦੇ ਹੋ ਆਪਣੇ, ਹੈ ਨਾ। ਤੁਹਾਡੇ ਵਾਸਤੇ ਬਹੁਤ ਹੀ ਮੈਨੂੰ ਵੀਰ ਜੀ ਚਾਹ ਵਾਸਤੇ, ਹਾਂਜੀ ਵੀਰ ਜੀ ਮੈਂ ਆ ਰਿਹਾ, ਬਸ ਓਨਲੀ 1 ਮਿੰਟ ਵਾਸਤੇ ਆਪਣਾ, ਹਾਂਜੀ ਹਾਂਜੀ। ਤੇ ਤੁਹਾਡੇ ਵਾਸਤੇ ਮੈਂ ਵੀਡੀਓ ਲੈ ਕੇ ਆਇਆ ਜੀ। ਤੁਸੀਂ ਲਾਈਕ ਕਰ ਦੇਣਾ, ਕਮੈਂਟ ਕਰ ਦੇਣਾ, ਸਬਸਕ੍ਰਾਈਬ ਕਰ ਦੇਣਾ। ਨੈਕਸਟ ਵੀਡੀਓ ਦੇਖੋ ਕਿੰਨੀ ਸੋਹਣੀ ਆਏਗੀ, ਐਵੇਂ ਹੀ ਲੈ ਕੇ ਆਉਂਗਾ। ਬਹੁਤ ਸੋਹਣਾ ਤੇ ਸਸਤੀ ਜਗ੍ਹਾ ਤੁਹਾਡੇ ਵਾਸਤੇ ਮੈਂ ਜ਼ਰੂਰ ਲੈ ਕੇ ਆਉਂਦਾ ਰਹੂੰਗਾ। ਆਪਣੇ ਭਰਾ ਸਾਥ ਦਿੰਦੇ ਰਹੋ, ਵੀਡੀਓ ਦੇਖਦੇ ਰਿਹਾ ਕਰੋ।
ਤੇ ਸ਼ੇਅਰ ਵੀ ਕਰ ਦਿਆ ਕਰੋ। ਕੰਟੈਕਟ ਕਰੋ ਜਿਨ੍ਹਾਂ ਨੂੰ ਜਗ੍ਹਾ ਚਾਹੀਦੀ ਹੈ, ਸਸਤੀ ਤੋਂ ਸਸਤੀ ਜਗ੍ਹਾ, ਸਸਤੀ ਤੋਂ ਸਸਤੀ ਜਗ੍ਹਾ ਤੁਹਾਡੇ ਵਾਸਤੇ ਮੈਂ ਖੜੀ ਕਰ ਦਵਾਂਗਾ। ਠੀਕ ਹੈ ਜੀ, ਬਰਨਾਲਾ ਸਿਟੀ ਦੇ ਵਿੱਚ। ਚਲੋ ਜੀ, ਦੇਖ ਲਓ ਕਿੰਨਾ ਸੋਹਣਾ ਏਰੀਆ ਹੈ। ਇਹਨੂੰ ਮੈਂ ਕਹਿਣਾ ਸਾਰਾ ਪੇੜ ਪੌਦੇ ਕੱਟ ਕੱਟ ਕੇ ਜਗ੍ਹਾ ਰੈਡੀ ਹੋ ਰਹੀ ਹੈ। ਹੁਣ ਸਸਤਾ ਮਕਾਨ, ਸਸਤੀ ਜਗ੍ਹਾ ਮਿਲ ਰਹੀ ਹੈ, ਫਾਇਦਾ ਲੈ ਲਓ। ਇਸ ਤੋਂ ਬਾਅਦ ਤੁਹਾਨੂੰ ਫਿਰ ਮਹਿੰਗਾ ਧਾਮ ਵੱਧਦਾ ਹੀ ਜਾਏਗਾ, ਮਹਿੰਗਾ ਧਾਮ ਵੱਧਦਾ ਹੀ ਜਾਏਗਾ। ਹੁਣ ਤੁਹਾਡੇ ਕੋਲ ਟਾਈਮ ਹੈ, ਤਾਂ ਕਰਕੇ ਤੁਸੀਂ ਕਰ ਸਕਦੇ ਹੋ, ਬਣਾ ਸਕਦੇ ਹੋ। ਤਾਂ ਜਲਦੀ ਜਲਦੀ ਜਗ੍ਹਾ ਲਵੋ, ਘਰ ਆਪਣਾ ਰੈਡੀ ਕਰ ਸਕਦੇ ਹੋ। ਨਹੀਂ ਤਾਂ ਫਿਰ ਧਾਮ ਬਹੁਤ ਵਧੀ ਜਾ ਰਿਹਾ, ਦਿਨੋਂ ਦਿਨ, ਦਿਨੋਂ ਦਿਨ, ਦਿਨੋਂ ਦਿਨ ਧਾਮ ਰੇਟ ਵੱਧਦਾ ਹੀ ਜਾ ਰਿਹਾ। ਤੁਹਾਡੇ ਕੋਲ ਹੁਣ ਮੌਕਾ ਹੈ, ਸੁਨਹਿਰੀ ਮੌਕਾ ਹੈ। ਦੀਵਾਲੀ ਵੀ ਚਲੀ ਗਈ ਹੈ, ਉਸ ਤੋਂ ਬਾਅਦ ਵੀ ਤੁਹਾਡੇ ਵਾਸਤੇ ਬਹੁਤ ਸਸਤੇ ਮਕਾਨ ਮਿਲ ਰਹੇ ਨੇ। ਨਹੀਂ ਤਾਂ ਫਿਰ ਦਿਨਾਂ ਦੇ ਵਿੱਚ ਹੀ ਰੇਟ ਵੱਧ ਜਾ ਰਿਹਾ। ਠੀਕ ਹੈ ਮੇਰਾ ਭਰਾ, ਤੇ ਤੁਸੀਂ ਕਮੈਂਟ ਕਰ ਦਿਓ, ਕਮੈਂਟ ਦੇ ਵਿੱਚ ਆਪਣਾ ਨੰਬਰ ਸੈਂਡ ਕਰ ਦਿਓ, ਤੁਹਾਨੂੰ ਮੈਂ WhatsApp ਦੇ ਉੱਤੇ ਹਾਈ ਲਿਖ ਕੇ ਭੇਜੂੰਗਾ ਤੇ ਤੁਸੀਂ ਵੀ ਮੇਰਾ ਨੰਬਰ ਲੈ ਸਕਦੇ ਹੋ, ਮੈਨੂੰ ਹਾਈ ਲਿਖ ਕੇ ਭੇਜ ਦਿਓ, ਉਸ ਤੋਂ ਆਪਾਂ ਗੱਲ ਕਰਦੇ ਹਾਂ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਬਾਅਦ। Thank you so much. ਜੈ ਹਿੰਦ, ਜੈ ਭਾਰਤ। ਸਾਥ ਦਿੰਦੇ ਰਹੋ ਆਪਣੇ ਭਰਾ ਦਾ। ਹੁਣ ਮੈਂ ਵੀਡੀਓ ਕਰ ਰਿਹਾ ਜੀ ਬੰਦ, ਮਿਲਦੇ ਹਾਂ ਨੈਕਸਟ ਵੀਡੀਓ ਬਾਅਦ। Thank you so much, bye bye. ਮਿਲਦੇ ਹਾਂ ਨੈਕਸਟ ਵੀਡੀਓ ਬਾਅਦ। ਕੈਮਰਾ ਬੰਦ।